ਮਿਲਟਰੀ ਵਾਲੇ ਰਿਮ ਪਾਏ ਆ ਜੀ ਆਪਾਂ।
ਹਾਂਜੀ।
ਜੀਪ ਗੁੱਡੀ ਟਾਇਰ ਪਾਏ ਆ ਜੀ। ਅੱਗੇ ਆਪਾਂ ਸਪਰਿੰਗ ਵਾਲੀ ਹੁੱਕ ਪਾਈ ਹੈ ਜੀ। ਹੋਰ ਇਹਦੇ ਜੀ ਇਹ ਬ੍ਰੇਕਾਂ ਲਵਾਉਣੀਆਂ ਹੋਣ ਤਾਂ ਕਿਸੇ ਨੇ ਉਹ ਲਵਾ ਸਕਦਾ ਜੀ। ਇਹਦੀ 20 ਸਾਲਾਂ ਦੀ ਗਾਰੰਟੀ ਵਾਰੰਟੀ ਹੈ ਜੀ। ਇਹਦੇ ਚਾਦਰ ਹੈਗੀ ਹੈ ਜੀ 8 ਗੇਜ ਦੀ ਟਾਟਾ ਕੰਪਨੀ ਦੀ। ਹੋਰ ਬਾਈ ਜੀ ਆਪਾਂ ਆਹ ਡਿਜ਼ਾਈਨਿੰਗ ਕੀਤੀ ਹੋਈ ਹੈ ਸਾਰੀ, ਜੋ ਵੀ ਕੀਤੀ ਆਪਾਂ ਹੱਥ ਦੀ ਕੀਤੀ ਹੋਈ ਹੈ।
ਠੀਕ ਹੈ ਜੀ।
1100 ਲੀਟਰ ਦੀ ਕੰਪੈਸਿਟੀ ਹੈ ਜੀ ਇਹਦੀ। ਹੋਰ ਆਪਾਂ ਬਾਈ ਜੀ ਖੇਤੀਬਾੜੀ ਦੇ ਸਾਰੀ ਸੰਦ ਤਿਆਰ ਕਰਦੇ ਆ, ਜਿਵੇਂ ਕਿ ਹੁਣ ਵੱਟਾਂ ਵਾਲਾ ਜਿੰਦਰਾ, ਤਵਿਆਂ ਵਾਲਾ ਤਿਆਰ ਕਰਦੇ ਜੀ।
ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਬਾਈ ਦੀ ਵਰਕਸ਼ਾਪ ਤੇ ਆਏ ਹਾਂ ਗੁਰਦਾਸ ਮਿਸਤਰੀ ਕੋਲੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਭਰਾ?
ਹਾਂਜੀ ਬਾਈ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੈ? ਪਹਿਲਾਂ ਤਾਂ ਸਭ ਤੋਂ ਪਹਿਲਾਂ ਲੋਕੇਸ਼ਨ ਦੱਸੋ ਆਪਣੀ ਕੀ ਹੈ?
ਆਪਣੀ ਲੋਕੇਸ਼ਨ ਹੈ ਬਾਈ ਜੀ, ਪਿੰਡ ਆਪਣਾ ਬਹਾਵ ਵਾਲਾ, ਅਬੋਹਰ ਤੋਂ ਹਨੂੰਮਾਨਗੜ੍ਹ ਰੋਡ ਤੇ ਜੀ।
ਹਾਂਜੀ। ਠੀਕ ਹੈ ਜੀ।
ਅਬੋਹਰ ਤੋਂ 10 ਕਿਲੋਮੀਟਰ ਤੇ ਪਿੰਡ ਆਪਣਾ ਪੈ ਜਾਊਗਾ।
ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਗੁਰਦਾਸ ਸਿੰਘ ਹੈ ਜੀ।
ਹਾਂਜੀ। ਤੇ ਕਿੰਨਾ ਕੁ ਪੁਰਾਣਾ ਕੰਮ ਹੈ ਆਪਣਾ?
ਆਪਣਾ 30 ਸਾਲ ਪੁਰਾਣਾ ਜੀ ਕੰਮ।
30 ਸਾਲ ਪੁਰਾਣਾ।
ਹਾਂ, ਪਿਓ ਦਾਦੇ ਕਰਦੇ।
ਤੇ ਜਿਹੜੀ ਟਰਾਲੀ ਬਣਾਉਣੇ ਹੋ ਉਹ ਸਾਈ ਤੇ ਬਣਾਉਣੇ ਹੋ, ਪੂਰੀ ਤਸੱਲੀ ਬਖਸ਼ ਬਣਾਉਣੇ ਹੋ?
ਹਾਂਜੀ, ਆਪਾਂ ਜੋ ਵੀ ਸਾਈ ਤੇ ਬਣਾਉਣੇ ਜੀ।
ਠੀਕ ਹੈ। ਤੇ ਹੁਣ ਜੀਪ ਵੀ ਤਿਆਰ ਕੀਤੀ ਹੈ ਬਾਈ ਨੇ, ਇਹਦੇ ਬਾਰੇ ਪੁੱਛਦੇ ਹਾਂ ਆਪਾਂ। ਪਹਿਲਾਂ ਤਾਂ ਇਹਦੇ ਬਾਰੇ ਦੱਸੋ ਜੀ, ਇਹ ਜਿਹੜੀ ਜੀਪ ਤਿਆਰ ਕੀਤੀ ਹੈ, ਸਾਈਡ ਕੈਗੇਜ ਲਾਈ ਹੈ, ਫਰਸ਼ ਕੈਗੇਜ ਹੈ, ਹਿੱਸਾ ਕਿਹੜਾ ਲੱਗਿਆ ਹੈ, ਠੀਕ ਹੈ, ਲੇਡ ਕਾਹਦੇ ਨਾਲ ਭਰੀ ਹੈ?
ਇਹਦੇ ਹਿੱਸਾ ਬਾਈ ਜੀ ਕਮਾਣੀਆਂ ਵਾਲਾ ਲੱਗਿਆ ਜੀ, ਜੋ ਜੀਪ ਵਾਲਾ ਆਉਂਦਾ ਮਿਲਟਰੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਮਿਲਟਰੀ ਵਾਲੇ ਰਿਮ ਪਾਏ ਆ ਜੀ ਆਪਾਂ।
ਹਾਂਜੀ।
ਜੀਪ ਗੁੱਡੀ ਟਾਇਰ ਪਾਏ ਆ ਜੀ।
ਠੀਕ ਹੈ ਜੀ।
ਅੱਗੇ ਆਪਾਂ ਸਪਰਿੰਗ ਵਾਲੀ ਹੁੱਕ ਪਾਈ ਹੈ ਜੀ।
ਸਪਰਿੰਗ ਵਾਲੀ ਹੁੱਕ ਆ ਗਈ।
ਹਾਂਜੀ, ਮਿਲਟਰੀ ਵਾਲੀ ਡਈ ਆ ਗਈ।
ਠੀਕ ਹੈ। ਠੀਕ ਹੈ। ਤੇ ਹੋਰ ਕੀ ਕੀ ਤਬਦੀਲੀ ਕੀਤੀ ਹੈ ਇਹ ਚ?
ਹੋਰ ਆਪਾਂ ਇਹਨੂੰ ਚਾਦਰ ਟਾਟਾ ਦੀ ਲਾਈ ਹੈ ਜੀ।
ਚਾਦਰ ਟਾਟਾ ਦੀ ਲੱਗੀ ਹੈ, ਟੋਲ ਬਾਕਸ ਵੀ ਦੇਤਾ।
ਹਾਂਜੀ, ਟੂਲ ਬਾਕਸ ਵੀ ਦੇਤਾ ਜੀ ਪਿੱਛੇ ਹੁੱਕ।
ਠੀਕ ਹੈ, ਮਗਰ ਹੁੱਕ ਵੀ ਆ ਗਈ।
ਹਾਂਜੀ,
ਠੀਕ ਹੈ। ਸਾਈਡ ਕੈ ਗੇਜ ਹੈ?
ਸਾਈਡ 12 ਗੇਜ ਹੈ ਜੀ ਟਾਟਾ ਦੀ।
ਸਾਈਡ 12 ਗੇਜ ਆ ਗਈ। ਤੇ ਹੋਰ ਕੋਈ ਚੇਂਜਿੰਗ ਕੀਤੀ ਹੈ ਇਹਦੇ ਵਿੱਚ?
ਹੋਰ ਇਹਦੇ ਜੀ ਇਹ ਬ੍ਰੇਕਾਂ ਲਵਾਉਣੀਆਂ ਹੋਣ ਤਾਂ ਕਿਸੇ ਨੇ ਉਹ ਲਵਾ ਸਕਦਾ ਜੀ।
ਬ੍ਰੇਕਾਂ ਵੀ ਲੱਗ ਜਾਣਗੀਆਂ।
ਹਾਂਜੀ,
ਲਓ ਵੀ ਮਿੱਤਰੋ, ਬ੍ਰੇਕਾਂ ਵੀ ਲੱਗ ਜਾਣਗੀਆਂ ਹਨਾ। ਤੇ ਪੂਰੀ ਕੰਪਲੀਟ ਕਰਕੇ ਸਮੇਤ ਬ੍ਰੇਕਾਂ ਲਾ ਕੇ ਕਿੰਨੇ ਦੀ ਪੈ ਜੂ ਬੰਦੇ ਨੂੰ?
ਸਮੇਤ ਬ੍ਰੇਕਾਂ ਲਈ ਪੈ ਜੂਗੀ ਜੀ 80,000।
80,000 ਦੀ। ਸਮੇਤ ਬ੍ਰੇਕਾਂ ਲਵਾ ਕੇ 80,000 ਦੀ ਪੈ ਜੂ। ਜੇ ਤੁਸੀਂ ਬ੍ਰੇਕਾਂ ਨਹੀਂ ਲਵਾਉਣੀਆਂ ਫੇਰ ਕਿੰਨੇ ਦੀ ਪੈ ਜੂ?
ਫਿਰ 75,000 ਦੀ।
ਫੇਰ 75,000 ਦੀ ਪੈ ਜੂ ਮਿੱਤਰੋ। ਤੇ ਇਹ ਸੀ ਮਿੰਨੀ ਟਰਾਲੀ, ਆਪਾਂ ਛੋਟੀ ਟਰਾਲੀ ਕਹਿ ਦਿੰਦੇ ਆ ਜਿਹਨੂੰ, ਜੀਪ ਵਾਲੀ ਟਰਾਲੀ। ਤੇ ਮੂਹਰੇ ਕਰੀ ਜਾਂਦਾ ਬਾਈ ਵੱਡੀ ਟਰਾਲੀ ਤਿਆਰ। ਇਹਦੇ ਬਾਰੇ ਦੱਸ ਬਾਈ, ਇਹਦੀ ਵਾਰੰਟੀ ਗਾਰੰਟੀ ਕਿੰਨੇ ਚਿਰ ਦੀ ਹੈ?
ਇਹਦੀ 20 ਸਾਲਾਂ ਦੀ ਗਾਰੰਟੀ ਵਾਰੰਟੀ ਹੈ ਜੀ।
ਇਹਦੀ 20 ਸਾਲਾਂ ਦੀ ਗਾਰੰਟੀ ਵਾਰੰਟੀ ਹੈ।
ਕਿਤੋਂ ਵੈਲਡਿੰਗ ਉਖੜ ਜੇ, ਕੁਛ ਹੋ ਜੇ ਜੀ।
ਠੀਕ ਹੈ ਜੀ।
ਹਾਂਜੀ,
ਲੇਡ ਪੂਰੀ ਸਫਾਈ ਚ ਭਰਦੇ ਹੋ?
ਫੁੱਲ ਸਫਾਈ 'ਚ ਜੀ।
ਠੀਕ ਹੈ। ਲੇਡ ਮਿੱਤਰੋ ਚੈੱਕ ਕਰ ਸਕਦੇ ਹੋ, ਫੁੱਲ ਸਫਾਈ ਚ ਭਰੀ ਜਾਂਦੇ ਆ। ਤੇ ਚਾਦਰ ਕਿਹੜੀ ਕੰਪਨੀ ਦੀ ਹੈ?
ਇਹਦੇ ਚਾਦਰ ਹੈਗੀ ਹੈ ਜੀ 8 ਗੇਜ ਦੀ ਟਾਟਾ ਕੰਪਨੀ ਦੀ,
ਚਾਦਰ 8 ਗੇਜ ਤੇ ਟਾਟਾ ਕੰਪਨੀ ਦੀ, ਫਰਸ਼ ਵਾਲੀ।
ਫਰਸ਼ ਵਾਲੀ।
ਠੀਕ ਹੈ।
10 ਗੇਜ ਦੀ ਸਾਈਡ ਟਾਟਾ ਦੀ, ਟਾਟਾ ਦੀ।
10 ਗੇਜ ਸਾਈਡ ਹੈ ਟਾਟਾ ਦੀ। ਟਾਟਾ ਦੀਆਂ ਮੋਹਰਾਂ ਵੀ ਉੱਪਰ ਲੱਗੀਆਂ ਪਈਆਂ ਨੇ। ਤੇ ਟਰਾਲੀ ਦੇ ਵਿੱਚ ਜੋੜ ਤਾਂ ਨਹੀਂ ਹੋਊ ਕਿਤੇ?
ਨਹੀਂ ਬਾਈ ਜੀ, ਇਹ ਇਕਲ ਫਰਸ਼ ਹੈ ਬਿਲਕੁਲ, ਇੱਕੋ ਹੀ ਜੀ, ਬਿਨਾਂ ਜੋੜ ਵਾਲੀ।
ਇੱਕੋ ਹੀ ਬਿਨ ਜੋੜ ਵਾਲੀ। ਠੀਕ ਹੈ। ਤੇ ਬਿਨ ਜੋੜ ਵਾਲੀ ਆ ਮਿੱਤਰੋ। ਤੇ ਹੋਰ ਇਹ ਚ ਕੀ ਖਾਸੀਅਤ ਕੀਤੀ ਹੈ?
ਇਹਦੇ 'ਚ ਬਾਈ ਜੀ ਆਪਾਂ ਸਟਾਰਟਿੰਗ ਜਦੋਂ ਚੈਸੀ ਤੋਂ ਕਰਦੇ ਹਾਂ ਜੀ, ਸਾਰਾ ਕੰਮ ਦੇਖ ਦੇਖ ਕੇ ਕਰਦੇ ਹਾਂ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਆਪਾਂ ਚੈਸੀ ਦੇ ਵਿੱਚ ਬੁਸ਼ ਲਾਉਣੇ ਆ, ਮਸ਼ੀਨੀ ਬੁਸ਼ ਲਾਉਣੇ ਆ ਜੀ।
ਠੀਕ ਹੈ ਜੀ।
ਜੋ ਵੀ ਪਿੱਲਰ ਲਾਉਣੇ ਆ ਉਹ ਵੀ ਪਹਿਲਾਂ ਲਾਉਣੇ ਆ ਆਪਾਂ।
ਠੀਕ ਹੈ ਜੀ।
ਚੈਸੀ ਦੀ ਆਪਣੀ 20 ਸਾਲਾਂ ਦੀ ਗਾਰੰਟੀ ਹੈ ਜੀ, ਕਿਤੋਂ ਟੁੱਟ ਜੇ, ਵੈਲਡਿੰਗ ਉਖੜ ਜਾਏ ਜੀ।
ਠੀਕ ਹੈ ਜੀ, 20 ਸਾਲਾਂ ਦੀ।
ਹਾਂਜੀ।
ਹੋਰ ਕੀ ਤਬਦੀਲੀਆਂ ਕਰਤੀਆਂ ਇਹਦੇ ਵਿੱਚ?
ਹੋਰ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ। ਹੋਰ ਬਾਈ ਜੀ, ਆਪਾਂ ਆਹ ਡਿਜ਼ਾਈਨਿੰਗ ਕੀਤੀ ਹੋਈ ਹੈ ਸਾਰੀ, ਜੋ ਵੀ ਕੀਤੀ ਆਪਾਂ ਹੱਥ ਦੀ ਕੀਤੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕੋਈ ਲੇਜ਼ਰ ਕਟਿੰਗ।
ਹੱਥ ਦੀ ਕੀਤੀ ਹੋਈ ਹੈ ਇਹ?
ਹਾਂਜੀ ਹਾਂ, ਇਹ ਆਪਾਂ ਨਾ ਜੀ ਨਹੀਂ ਆਪਣੇ ਚੱਲਦਾ ਜੀ, ਇਹ ਟਾਇਰ ਨੂੰ ਸੇਫਟੀ ਰੱਖਦਾ ਜੀ, ਧੁੱਪ ਛਾਂ ਤੋਂ ਬਚਾ ਕੇ ਰੱਖਦਾ, ਰੇਤਾ ਮਿੱਟੀ ਨਹੀਂ ਬਾਹਰ ਆਉਂਦਾ ਜੀ।
ਸਾਡੇ ਕਨੇ ਟਰਾਲੀਆਂ ਤੇ ਚੱਲਦਾ ਨਹੀਂ ਇਹ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਆਹ ਜਿਹੜੀਆਂ ਆਹ ਪੱਤੀਆਂ ਲਾਈਆਂ ਨੇ, ਇਹ ਸਪੋਰਟਾਂ ਲਾਈਆਂ ਨੇ ਤੁਸੀਂ, ਇਹ ਕਿੰਨੀ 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 ਮੋਟਾਈ ਚ ਨੇ ਇਹ?
ਹਾਂਜੀ ਹਾਂਜੀ। ਇਹ ਆਪਾਂ 2 ਇੰਚੀ 2 ਸੂਤ ਟਾਟਾ ਕੰਪਨੀ ਦੀ ਐਂਗਲ ਲਾਈ ਹੈ ਜੀ।
ਟਾਟਾ ਕੰਪਨੀ ਦੀ ਐਂਗਲ ਲੱਗੀ ਹੈ, 2 ਸੂਤ 2 ਇੰਚ।
ਹਾਂਜੀ, 2 ਇੰਚੀ। ਹਾਂਜੀ।
ਤੇ ਜੇ ਥੱਲੇ ਗਾਡਰਾਂ ਦੀ ਗੱਲ ਕੀਤੀ ਜਾਵੇ?
ਗਾਡਰ ਬਾਈ ਜੀ, ਮੇਨ ਗਾਡਰ 8-3 ਦੇ ਟਾਟਾ ਦੇ ਲੱਗੇ ਹੋਏ ਆ ਜੀ, ਬਰਾਬਰ ਵਾਲੇ 6-3 ਦੇ ਆ ਜੀ, ਦੂਜੇ 3.5 ਦੇ ਆ ਜੀ, ਸਾਰੇ ਟਾਟਾ ਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਾਰੇ ਟਾਟਾ ਦੇ ਨੇ।
ਹਾਂਜੀ।
ਠੀਕ ਹੈ। ਤੇ ਹੋਰ ਕੀ ਤਬਦੀਲੀ ਕੀਤੀ? ਪੰਪ ਕੋਈ ਮਰਜ਼ੀ ਕੰਪਨੀ ਦਾ ਲਵਾ ਲੇ ਅਗਲਾ।
ਪੰਪ ਜਿਹੜਾ ਮਰਜ਼ੀ ਲਵਾ ਲਈ ਜੀ, ਆਪਾਂ ਵਧੀਆ ਹੀ ਲਾਉਣੇ ਆ ਜੀ।
ਠੀਕ ਹੈ, ਵਧੀਆ ਹੀ ਲਾਉਣੇ ਆ।
ਹਾਂਜੀ, ਚੰਗਾ ਲਾਉਣੇ ਆ ਜੀ।
ਠੀਕ ਹੈ। ਠੀਕ ਹੈ। ਤੇ ਜਿਵੇਂ ਹੁਣ ਆ ਤਿਆਰ ਕਰੀ ਜਾਂਦੇ ਹੋ, ਮੂਹਰੇ ਮੱਸੀ ਗਾਟਾ ਕਰੋਗੇ ਇਹ?
ਮੱਛੀ ਗੱਟਾ ਵੀ ਹੋ ਜਾਊਗਾ। ਹਾਂਜੀ
ਠੀਕ ਹੈ ਜੀ, ਮੱਸੀ ਗਾਟਾ ਵੀ ਹੋ ਜੂ, ਗਾਹਕ ਦੇ ਸਿਰ ਤੇ ਹੈ।
ਹਾਂਜੀ।
ਤੇ ਹਜੇ ਟੋਲ ਵਗੈਰਾ ਲੱਗਣੀ ਬਾਕੀ ਹੈ।
ਟੂਲ ਲੱਗਣਾ ਜੀ ਇੱਥੇ, ਆਟੋਮੈਟਿਕ ਇਹਦੇ ਲੌਕ ਲੱਗਣੇ ਆ ਜੀ।
ਹਾਂਜੀ।
ਇਹ ਗੱਲ ਨਹੀਂ ਵੀ ਆਪਾਂ ਲੌਕ ਕੱਢਣਾ ਭੁੱਲ ਗਏ ਤਾਂ ਟੂਲ ਪੱਟਿਆ ਗਿਆ।
ਆਟੋਮੈਟਿਕ ਲਓ। ਠੀਕ ਹੈ ਜੀ। ਠੀਕ ਹੈ ਜੀ।
ਪਿੱਛੇ ਡਾਲੇ ਦੇ ਵੀ ਆਟੋਮੈਟਿਕ ਲੌਕ ਲੱਗਣੇ ਆ ਜੀ।
ਠੀਕ ਹੈ ਜੀ। ਯਾਨੀ ਕਿ ਕੰਪਲੀਟ ਹੋ ਕੇ ਟਰਾਲੀ ਇਹ ਤਕਰੀਬਨ ਫੇਰ ਦੇਵਾਂਗੇ।
ਹਾਂਜੀ ਹਾਂਜੀ।
ਤੇ ਜਿਹੜਾ ਇਹਦਾ ਮੰਨ ਲਾ ਵੀ ਪ੍ਰਾਈਜ਼ ਰੇਟ ਦੀ ਗੱਲ ਕਰੀਏ ਜਾਂ ਕਿਵੇਂ ਕਰੀਏ, ਡਿਸਕਸ ਫੋਨ ਤੇ ਡਿਸਕਸ ਕਰੋਗੇ?
ਨਹੀਂ, ਉਹ ਫੋਨ ਤੇ ਡਿਸਕਸ ਸਾਈਜ਼ ਦੇ ਦਾ ਹਿਸਾਬ ਨਾਲ ਹੋ ਜਾਂਦਾ ਜੀ, ਜਿਹੋ ਜਿਹਾ ਅਗਲੇ ਨੇ ਸਮਾਨ ਲਾਉਣਾ ਉਸ ਹਿਸਾਬ ਨਾਲ ਆਪਾਂ ਦੱਸ ਦਿਆਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਜਿਹੜਾ ਹਿੱਸਾ ਲਾਉਣਾ ਇਹਦੇ ਵਿੱਚ ਕੈਨੇਟੀ ਹੱਬ ਹੀ ਲਾਉਣਾ?
ਆਪਾਂ 10 ਨਟਾ ਟਾਟਾ ਦੀ ਹੱਬ ਵਾਲਾ ਲਾਵਾਂਗੇ ਜੀ।
ਠੀਕ ਹੈ ਜੀ। ਹਿੱਸਾ ਕਿਹੜਾ ਹੋਊਗਾ, ਰੇਲ ਦਾ ਕਿਹੜਾ ਕਿਹੜਾ?
ਹਾਂਜੀ। ਨਹੀਂ, ਜਿਹੜੀ ਆਪਾਂ ਟਰਾਲੀ ਦੇ ਤਾਂ ਚੌਰਸ ਡੰਡੇ ਵਾਲਾ ਪਾਵਾਂਗੇ ਜੀ, ਟਰਾਲੇ ਦੇ ਰੇਲ ਵਾਲਾ ਹਿੱਸਾ ਪਾਉਣਾ ਜੀ।
ਹਾਂਜੀ। ਟਰਾਲੇ ਦੇ ਰੇਲ ਵਾਲਾ ਪਾਉਣੇ ਹੋ, ਟਰਾਲੀ ਦੇ ਚੌਰਸ ਡੰਡਿਆਂ ਵਾਲਾ।
ਹਾਂਜੀ ਹਾਂਜੀ
ਠੀਕ ਹੈ। ਤੇ ਮਿੱਤਰੋ, ਇਹ ਟਰਾਲੀ ਹਜੇ ਤਿਆਰ ਹੋਣ ਵਾਲੀ ਬਾਕੀ ਹੈ, ਤਿਆਰ ਹੋਈ ਜਾਂਦੀ ਹੈ। ਬਾਕੀ ਬਾਈ ਨਾਲ ਕੰਟੈਕਟ ਕਰਨਾ ਕਰ ਲਿਓ ਤੁਸੀਂ। ਇੱਧਰ ਬਣਾਈ ਹੋਈ ਹੈ ਤੇਲ ਵਾਲੀ ਟੈਂਕੀ, ਇਹਦੇ ਬਾਰੇ ਦੱਸੀ ਬਾਈ।
ਜੀ। 1100 ਲੀਟਰ ਦੀ ਕੰਪੈਸਿਟੀ ਹੈ ਜੀ ਇਹਦੀ।
ਹਾਂਜੀ।
ਕਮਾਣੀਆਂ ਟਾਇਰ ਹਿੱਸਾ ਲੱਗਣਾ ਹਲੇ ਇਹਦੇ ਬਾਕੀ ਹੈ।
ਠੀਕ ਹੈ ਜੀ।
ਜਿਵੇਂ ਆਪਾਂ ਜੀਪ ਵਾਲੀ ਟਰਾਲੀ ਤਿਆਰ ਕੀਤੀ ਹੈ, ਉਸੇ ਤਰ੍ਹਾਂ ਇਹ ਤਿਆਰ ਹੋਣੀ ਹੈ ਜੀ।
ਉਸੇ ਤਰ੍ਹਾਂ ਇਹ ਤਿਆਰ ਹੋਣੀ ਹੈ।
ਹਾਂਜੀ।
ਠੀਕ ਹੈ।
ਇਹ ਵਧੀਆ ਆਪਾਂ ਮਿਲਟਰੀ ਮਾਡਲ ਆਂਡਾ ਸ਼ੇਪ ਇਹਦੇ ਤਿਆਰ ਕੀਤੀ ਹੈ, ਸ਼ੇਪ ਹੈ।
ਠੀਕ ਹੈ ਜੀ।
ਜੀਪ ਮਗਰ, ਬਲੈਰੋ ਮਗਰ, ਕਾਸੇ ਮਗਰ ਪਾਵਾਂਗੇ ਤਾਂ ਇਹ ਬੁੜਕਦੇ ਨਹੀਂਗੇ।
ਹਾਂਜੀ। ਬੁੜਕਦੀ ਨਹੀਂ, ਡੋਲਾ ਨਹੀਂ ਖਾਂਦੀ, ਉਲਟਦੀ ਨਹੀਂ।
ਹਾਂਜੀ, ਪਲਟਦੇ ਨਹੀਂ।
ਠੀਕ ਹੈ। ਇਹਦੇ ਵਿੱਚ ਵੀ ਕੋਈ ਤਬਦੀਲੀ ਕੀਤੀ ਹੈ ਤੁਸੀਂ ਮਾੜੀ ਮੋਟੀ ਜਿਵੇਂ?
ਇਹਦੇ ਟਾਟਾ ਦੀ ਚਾਦਰ ਹੈ ਜੀ, ਇੱਕੋ ਜੋੜ ਆ, ਉਹ ਆਪਾਂ ਥੱਲੇ ਦਿੱਤਾ ਹੋਇਆ, ਪ੍ਰੋਪਰ ਵੈਲਡਿੰਗ ਆ, ਅੰਦਰ ਭਰਿਆ ਹੋਇਆ ਜੀ ਸਾਰੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਇਹਦੇ ਟੂਟੀ ਟਾਟੀ ਕਿੱਥੇ ਦਿੱਤੀ ਹੈ?
ਟੂਟੀ ਲਾਉਣੀ ਹੈ ਬਾਈ ਜੀ ਇਹਦੇ, ਤਿਆਰ ਹੋਣ ਵਾਲੀ ਹੈ ਜੀ।
ਇਹ ਹਜੇ ਤਿਆਰ ਹੋ ਰਹੀ ਹੈ। ਠੀਕ ਹੈ, ਤਿਆਰ ਹੋ ਰਹੀ ਹੈ, ਹਜੇ ਟੂਟੀ ਲਾਉਣੀ ਹੈ। ਜੇ ਕੋਈ ਇਹਦੇ ਵਿੱਚ ਮੋਟਰ ਪੰਪ ਲਵਾਉਣਾ ਚਾਹੁੰਦਾ ਹੋਵੇ, ਉਹ ਵੀ ਲਾ ਦਿੰਦੇ ਹੋ?
ਉਹ ਵੀ ਲੱਗ ਜੂਗਾ ਜੀ ਮੋਟਰ ਪੰਪ। ਹਾਂਜੀ ਹਾਂਜੀ, ਲੱਗ ਜੂਗਾ ਜੀ।
ਮੋਟਰ ਪੰਪ ਵੀ ਲੱਗ ਜੂਗਾ? ਉਹ ਵੀ ਲੱਗ ਜੂਗਾ। ਠੀਕ ਹੈ।
ਇਹਦਾ ਕੀ ਪ੍ਰਾਈਸ ਰੇਟ ਹੋਊ?
ਇਹਦਾ ਵੀ 75,000 ਪ੍ਰਾਈਜ਼ ਰਹਿਣਾ ਜੀ, ਬਿਨਾਂ ਮੋਟਰ ਤੋਂ।
ਬਿਨਾ ਮੋਟਰ ਪੰਪ ਤੋਂ?
ਹਾਂਜੀ।
ਠੀਕ ਹੈ।
ਜੇ ਅਗਲਾ ਮੋਟਰ ਪੰਪ ਆਪਦਾ ਲਿਆ ਦੇ ਤਾਂ ਆਪਾਂ ਫਿਟਿੰਗ ਉਹਦੀ ਵਿੱਚ ਕਰ ਦਿਆਂਗੇ।
ਉਹਦੀ ਫਿਟਿੰਗ ਵਿੱਚ ਹੋ ਜੂ?
ਹਾਂ।
ਠੀਕ ਹੈ। ਫਿਟਿੰਗ ਦਾ ਤਾਂ ਨਹੀਂ ਕੋਈ ਪੈਸਾ?
ਨਹੀਂ, ਫਿਟਿੰਗ ਦਾ ਕੋਈ ਪੈਸਾ ਨਹੀਂ।
ਫਿਟਿੰਗ ਦਾ ਕੋਈ ਪੈਸਾ ਨਹੀਂ ਮਿੱਤਰੋ। ਤੇ ਇਹਨੂੰ ਵੀ ਹਿੱਸਾ ਹੁੱਸਾ ਕਿਹੜਾ ਲੱਗਣਾ?
ਇਹਨੂੰ ਵੀ ਜੀਪ ਵਾਲਾ ਹਿੱਸਾ ਲੱਗਣਾ ਜੀ, ਕਮਾਣੀਆਂ ਲੱਗਣੀਆਂ।
ਕਮਾਣੀਆਂ ਲੱਗਣੀਆਂ ਨੇ, ਜੀਪ ਵਾਲਾ ਹਿੱਸਾ ਲੱਗੂ।
ਹਾਂਜੀ।
ਠੀਕ ਹੈ। ਹੁਣ ਇਸ ਵਕਤ ਤਿਆਰ ਨੇ ਸੰਦ ਇਹਦੇ ਕੋਲੇ। ਤੇ ਹੋਰ ਕੀ ਕੀ ਤਿਆਰ ਕਰ ਦਿੰਦੇ ਆ ਬਾਈ?
ਹੋਰ ਆਪਾਂ ਬਾਈ ਜੀ ਖੇਤੀਬਾੜੀ ਦੇ ਸਾਰੇ ਸੰਦ ਤਿਆਰ ਕਰਦੇ ਆ।
ਹਾਂਜੀ।
ਜਿਵੇਂ ਕਿ ਹੁਣ ਵੱਟਾਂ ਵਾਲਾ ਜਿੰਦਰਾ, ਤਵਿਆਂ ਵਾਲਾ ਤਿਆਰ ਕਰਦੇ ਜੀ, ਸੀਜ਼ਨ ਆ ਰਿਹਾ ਅੱਗੇ।
ਹਾਂ ਹਾਂਜੀ।
ਕਲਟੀਵੇਟਰ ਹੋ ਗਏ ਜੀ, ਤਵੀਆਂ ਹੋ ਗਈਆਂ ਜੀ।
ਹਾਂਜੀ। ਠੀਕ ਹੈ ਜੀ।
ਜੋ ਵੀ ਖੇਤੀਬਾੜੀ ਦੇ ਸੰਦ ਆ ਸਾਰੇ ਆਪਾਂ ਤਿਆਰ ਕਰਦੇ ਆ।
ਠੀਕ ਹੈ। ਟਰਾਲਾ ਵੀ ਤਿਆਰ ਕਰ ਦਿੰਦੇ ਹੋ?
ਹਾਂਜੀ।
ਆਈ ਤੇ?
ਹਾਂਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੀ, ਲੋਕੇਸ਼ਨ ਕੀ ਹੈ?
ਲੋਕੇਸ਼ਨ ਆਪਣੀ ਹੈਗੀ ਜੀ ਅਬੋਹਰ ਤੋਂ ਹਨੂੰਮਾਨਗੜ੍ਹ ਰੋਡ, ਪਿੰਡ ਬਹਾਵ ਵਾਲਾ।
ਠੀਕ ਹੈ ਜੀ।
ਮੋਬਾਈਲ ਨੰਬਰ 98884 72558।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।